ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। aao gurbani sikhiye। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਸ਼ੁੱਧ ਉਚਾਰਨ ਅਤੇ gurbani ਦੇ ਅਰਥਾਂ ਦੇ ਬਾਰੇ ਇੱਕ ਬਹੁਤ ਹੀ ਕਮਾਲ ਦੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਨ ਜਾ ਰਹੇ ਹਾਂ, ਤੇ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਇਸ ਪ੍ਰੋਗਰਾਮ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਹੈ ਸਿੱਖ ਸੰਗਤਾਂ ਨਾਲ ਸ਼ੇਅਰ ਜਿਹੜਾ ਉਹ ਜ਼ਰੂਰ ਕਰਿਓ ਜੀ। ਸੰਗਤ ਜੀ, ਜਦੋਂ ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ ਨਾ ਜੀ, ਆ ਜਿਹੜੇ ਸਕਰੀਨ ਦੇ ਉੱਪਰ ਲਿਖੇ ਹੋਏ ਤੁਸੀਂ ਮੁਬਾਰਕ ਸ਼ਬਦ ਦੇਖ ਰਹੇ ਹੋ, ਹੁਣ ਇਹ ਸ਼ਬਦ ਸਾਨੂੰ ਮਹਾਰਾਜ ਦੀ ਬਾਣੀ ਵਿੱਚੋਂ ਬਹੁਤ ਵਾਰ ਪੜ੍ਹਨ ਨੂੰ ਮਿਲਦੇ ਆ। ਇਸ ਤਰ੍ਹਾਂ ਦੇ ਬਹੁਤ ਸ਼ਬਦ ਜਿਹੜੇ ਆ ਉਹ ਮਹਾਰਾਜ ਦੀ ਬਾਣੀ ਵਿੱਚ ਦਰਜ ਆ। ਜਿੱਦਾਂ ਹੁਣ ਇੱਕ ਸ਼ਬਦ ਆ, ਗੱਗੇ ਨੂੰ ਕੰਨਾ ਵਾਵੇ ਤੇ ਦੁਲਾਵਾਂ ਦੀ ਮਾਤਰਾ, ਇਹ ਇਹ ਇਸ ਸ਼ਬਦ ਦਾ ਪਾਠ ਅਸੀਂ ਕਿਵੇਂ ਕਰਾਂਗੇ? ਗਾ ਵੈ। ਅਕਸਰ ਹੀ ਦੇਖਿਆ ਜਾਂਦਾ ਹੈ ਵੀ ਜਿਹੜਾ ਜਦੋਂ ਅਸੀਂ gurbani ਦਾ ਪਾਠ ਕਰਦੇ ਆ ਨਾ ਜੀ, ਜਿਹੜੀ ਦੁਲਾਵਾਂ ਦੀ ਮਾਤਰਾ ਹੈ, ਦੁਲਾਵਾਂ ਦੀ ਮਾਤਰਾ ਦਾ ਅਸੀਂ ਬਹੁਤਾ ਖਾਸਾ ਖਿਆਲ ਨਹੀਂ ਰੱਖਦੇ। ਪਰ ਮੈਂ ਹਮੇਸ਼ਾ ਬੇਨਤੀ ਕਰਦਾ ਹੁੰਨਾ ਜਿੰਨੀਆਂ ਵੀ ਸਿੱਖ ਸੰਗਤਾਂ ਨੂੰ ਗੁਰੂ ਸਾਹਿਬ ਦੀ ਦਇਆ ਦੇ ਨਾਲ ਕੋਸ਼ਿਸ਼ ਕਰਕੇ ਮੈਂ santhiya ਕਰਾ ਰਿਹਾ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹੁੰਨਾ ਵੀ ਜਿਹੜੀਆਂ ਦੁਲਾਵਾਂ ਦੀਆਂ ਮਾਤਰਾ, ਦੁਲਾਵਾਂ ਦੀ ਜਿਹੜੀ ਮਾਤਰਾ ਹੈ, ਦੁਲਾਵਾਂ ਦੀ ਮਾਤਰਾ ਦਾ ਆਪਣਾ ਇੱਕ ਮੁਕੰਮਲ ਉਚਾਰਨ ਤੇ ਦੁਲਾਵਾਂ ਦੀ ਮਾਤਰਾ ਦਾ ਉਚਾਰਨ ਸਾਨੂੰ ਪ੍ਰੋਪਰ ਹੀ ਕਰਨਾ ਚਾਹੀਦਾ ਹੈ। ਇਹਨੂੰ ਇੱਕ ਲਾਂ ਦੀ ਮਾਤਰਾ ਦੇ ਵਿੱਚ ਉਚਾਰਨ ਨਹੀਂ ਕਰਨਾ ਚਾਹੀਦਾ। ਦੁਲਾਵਾਂ ਦੀ ਮਾਤਰਾ ਦਾ ਉਚਾਰਨ ਆ ਐ, ਐੜੇ ਦੁਲਾਵਾਂ ਐ, ਇੱਥੇ ਆ ਵਾਵੇ ਦੁਲਾਵਾਂ ਵੈ, ਤੋਂ ਪਾਠ ਆ ਗਾ ਵੈ। ਪਰ ਇਹਦੇ ਨਾਲ ਇੱਕ ਦੂਜਾ ਸ਼ਬਦ ਤੁਸੀਂ ਦੇਖੋ, ਗੱਗੇ ਕੰਨਾ ਵਾਵਾ ਹਾਹੇ ਨੂੰ ਸਿਹਾਰੀ। ਹੁਣ ਇਹ ਜਿਹੜੇ ਜਿੰਨੇ ਵੀ ਸ਼ਬਦ ਆ ਤੁਸੀਂ ਦੇਖ ਰਹੇ ਹੋ, ਮੈਂ ਬੇਨਤੀ ਕਰਨਾ ਚਾਹਾਂਗਾ ਇਹਨੂੰ, ਇਹ ਸ਼ਬਦ ਆ ਜੀ ਕਿਰਿਆਵਾਚੀ, ਵਰਬ ਵਾਲੇ ਸ਼ਬਦ, ਪਰ ਇਹ ਸ਼ਬਦਾਂ ਦਾ ਜਿਹੜਾ ਸਰੂਪ ਆ ਉਹ ਦੇਖੋ ਚਾਰ ਤਰੀਕੇ ਦੇ ਨਾਲ ਆਇਆ ਹੋਇਆ ਹੈ। ਪਹਿਲਾ ਸ਼ਬਦ ਆ ਗਾ ਵੈ, ਦੂਜਾ ਸ਼ਬਦ ਆ ਗੱਗੇ ਕੰਨਾ ਵਾਵਾ ਹਾਹੇ ਨੂੰ ਸਿਹਾਰੀ ਦੇ ਨਾਲ। ਇਹਨੂੰ ਸੁਣਿਓ ਧਿਆਨ ਨਾਲ, ਗਾਵੈ ਸ਼ਬਦ ਇੱਕ ਵਚਨ ਕਿਰਿਆਵਾਚੀ ਸ਼ਬਦ ਆ, ਪਰ ਜਦੋਂ ਗਾ ਵੈ ਹਾਹੇ ਨੂੰ ਨਾਲ ਸਿਹਾਰੀ ਲੱਗ ਗਈ ਫਿਰ ਇਹਦਾ ਉਚਾਰਨ ਬਣ ਜਾਏਗਾ, ਹਲਕਾ ਜਿਹਾ ਇਹਦੇ ਵਿੱਚ ਨਾਸਕੀ ਉਚਾਰਨ ਆਏਗਾ, ਹਾਹਾ ਜਿਹੜਾ ਉਹ ਵਵੇ ਅੱਖਰ ਦੇ ਨਾਲ ਮਿਲ ਕੇ ਪ੍ਰੋਨਾਂਸ ਹੋਏਗਾ। ਗਾਵੈ, ਗਾਵੈ ਦਾ ਪਾਠ ਨਾਸਕੀ ਟੋਨ ਚ ਆ ਰਿਹਾ, ਪਰ ਇਹ ਜਿਹੜਾ ਗਾਵੈ ਸ਼ਬਦ ਆ ਹੈ ਇਹ ਵੀ ਕਿਰਿਆਵਾਚੀ ਆ, ਪਰ ਗਾਵੈ ਇਹ ਸਾਧ ਸੰਗਤ ਜੀ ਬਹੁਵਚਨ ਆ, ਪਲੂਰਲ ਆ, ਪਲੂਰਲ ਕਿਰਿਆਵਾਚੀ ਸ਼ਬਦ ਆ। ਗਾਵੈ ਇੱਕ ਵਚਨ ਹੋ ਗਿਆ। ਇੱਕ ਵਚਨ ਕਿਰਿਆਵਾਚੀ ਸ਼ਬਦ ਨੂੰ ਜਦੋਂ ਮਹਾਰਾਜ ਜੀ ਨੇ ਪਲੂਰਲ ਸ਼ਬਦਾਂ ਦੇ ਵਿੱਚ ਬਣਾਇਆ ਤੇ ਫਿਰ ਹਾਹੇ ਨੂੰ ਸਿਹਾਰੀ ਲਾ ਦਿੱਤੀ ਆ। ਗਾਵੈ, ਗਾਵੈ, ਗਾਵੈ।
ਫਿਰ ਉਸ ਤੋਂ ਅਗਲਾ ਸ਼ਬਦ ਦੇਖੋ, ਗਾਵੀਐ, ਇੱਥੇ ਐੜੇ ਤੇ ਦੁਲਾਵਾਂ ਦਾ ਪਾਠ ਆ ਗਿਆ। ਇਹਦਾ ਮਤਲਬ ਬਣ ਗਿਆ ਗਾਉਣਾ ਚਾਹੀਦਾ ਹੈ ਜਾਂ ਗਾਇਆ ਜਾ ਸਕਦਾ ਹੈ। ਗਾਵੈ, ਇੱਕ ਬੰਦਾ ਗਾਉਂਦਾ ਹੈ। ਗਾਵੈ ਗਾਵੈ ਤੁਹਨੋ ਪੌਣ ਪਾਣੀ ਬੈਸੰਤਰ, ਬਹੁਤ ਸਾਰੇ ਗਾ ਰਹੇ ਆ ਰੱਬ ਜੀ ਨੂੰ। ਗਾਵਹਿ ਇੰਦ ਇੰਦਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਬਹੁਤ ਰੱਬ ਜੀ ਨੂੰ ਗਾਣ ਵਾਲੇ ਆ। ਕੋਈ ਇੱਕ ਬੰਦਾ ਗਾਉਂਦਾ ਹੈ, ਕੋਈ ਬਹੁਤ ਬੰਦੇ ਗਾਉਂਦੇ ਆ। ਫਿਰ ਗਾਵੀਐ, ਗਾਵੀਐ ਸੁਣੀਐ, ਰੱਬ ਜੀ ਦੇ ਨਾਮ ਨੂੰ ਗਾਉਣਾ ਚਾਹੀਦਾ ਹੈ, ਮਹਾਰਾਜ ਦੀ ਬਾਣੀ ਨੂੰ ਗਾਉਣਾ ਚਾਹੀਦਾ ਹੈ। ਇੱਥੇ ਐੜੇ ਤੇ ਦੁਲਾਵਾ ਆ ਗਿਆ। ਗਾਵੀਐ, ਇੱਥੇ ਵੀ ਗਾਵੀਏ ਨਹੀਂ ਪਾਠ ਪ੍ਰੋਨਾਂਸ ਕਰਨਾ, ਗਾਵੀਐ। ਇਸੇ ਤਰ੍ਹਾਂ ਅੱਗੇ ਪਾਠ ਆ ਗਾਵਿਐ। ਗਾਵਿਆਂ ਦਾ ਪਾ ਮਤਲਬ ਕੀ ਬਣ ਗਿਆ? ਗਾਉਣ ਦੇ ਨਾਲ ਜਾਂ ਗਾਉਣ ਦੇ ਰਾਹੀਂ। ਦੇਖੋ, ਇਹ ਚਾਰ ਤਰ੍ਹਾਂ ਦੇ ਸੰਗਤ ਜੀ ਕਿਰਿਆਵਾਚੀ ਸ਼ਬਦ ਗੁਰੂ ਸਾਹਿਬ ਦੀ ਬਾਣੀ 'ਚ ਸਾਨੂੰ ਪੜ੍ਹਨ ਨੂੰ ਮਿਲਦੇ ਆ। ਇਸੇ ਤਰ੍ਹਾਂ ਸੇਮ ਇਸੇ ਪੈਟਰਨ ਦੇ ਵਿੱਚ ਹੋਰ ਵੀ ਬਹੁਤ ਸਾਰੇ ਸ਼ਬਦ ਆ। ਜਿੱਦਾਂ ਆਪਾਂ ਇੱਕ ਹੋਰ ਸ਼ਬਦ ਲੈਂਦੇ ਆ, ਇਹ ਸ਼ਬਦ ਤੁਸੀਂ ਦੇਖੋ, ਇਹਦੇ ਵਿੱਚ ਪਾਠ ਆ ਗਿਆ ਸੁਣੈ। ਸੁਣੈ, ਇੱਕ ਬੰਦਾ ਸੁਣਦਾ ਹੈ, ਸੁਣੈ। ਪਰ ਜੇ ਜ਼ਿਆਦਾ ਸੁਣਦੇ ਆ ਫਿਰ ਆਪਾਂ ਕੀ ਪੜਾਂਗੇ? ਸੁਣੈ। ਹਾਹੇ ਨੂੰ ਸਿਹਾਰੀ ਲੱਗ ਗਈ, ਸੁਣੈ, ਹਾਹੇ ਨੂੰ ਸਿਹਾਰੀ ਨਾਲ ਇੱਥੇ ਨਾਸਕੀ ਪਾਠ ਆਏਗਾ ਸੁਣੈ। ਪਰ ਇੱਕ ਪਾਠ ਆ ਸੁਣੀਐ, ਸੁਣਨਾ ਚਾਹੀਦਾ ਹੈ। ਫਿਰ ਆ ਗਿਆ ਸੁਣਿਐ, ਸੁਣਨ ਦੇ ਨਾਲ। ਹੁਣ ਇਹ ਵੀ ਚਾਰ ਤਰ੍ਹਾਂ ਦੇ ਸ਼ਬਦ ਕਿਰਿਆਵਾਚੀ ਗੁਰੂ ਸਾਹਿਬ ਦੀ ਬਾਣੀ 'ਚ ਸਾਨੂੰ ਪੜ੍ਹਨ ਨੂੰ ਮਿਲਦੇ ਆ। ਸੁਣੈ, ਸੁਣੈ, ਸੁਣੀਐ, ਫਿਰ ਸੁਣਿਐ। ਸੁਣਿਐ ਸਿੱਧ ਪੀਰ ਸੁਰਨਾਥ, ਚਾਰ ਪੌੜੀਆਂ ਪੜ੍ਹਦੇ ਨਾ ਆਪਾਂ ਜਪਜੀ ਸਾਹਿਬ ਦੀ ਬਾਣੀ 'ਚ। ਇਸੇ ਤਰ੍ਹਾਂ ਹੋਰ ਸ਼ਬਦ ਲੈ ਲਓ ਜੀ, ਜਿੱਦਾਂ ਅਸੀਂ ਸ਼ਬਦ ਲੈਂਦੇ ਹਾਂ ਸੇਵੈ, ਸੇਵੈ, ਸੇ ਇਕਲਾ ਵੈ, ਸੇਵੈ। ਸੇਵੈ ਇੱਕ ਬੰਦਾ ਸੇਵਦਾ ਹੈ, ਇੱਕ ਬੰਦਾ ਸਿਮਰਨ ਕਰਦਾ ਹੈ। ਪਰ ਜੇ ਜ਼ਿਆਦਾ ਵਾ ਸੇਵੈ, ਹਾਹੇ ਨੂੰ ਸਿਹਾਰੀ ਲੱਗ ਗਈ, ਸੇਵੈ, ਬਹੁਤ ਜ਼ਿਆਦਾ ਲੋਕ ਜਿਹੜੇ ਆ ਰੱਬ ਨੂੰ ਸਿਮਰਦੇ ਆ। ਫਿਰ ਇੱਕ ਪਾਠ ਆ ਸੇਵੀਐ, ਪ੍ਰਭੂ ਜੀ ਦਾ ਨਾਮ ਸਿਮਰਨਾ ਚਾਹੀਦਾ ਹੈ। ਫਿਰ ਇੱਕ ਪਾਠ ਆ ਸੇਵਿਐ, ਸੇਵਿਐ, ਸੇਵਨ ਦੇ ਨਾਲ, ਸਿਮਰਨ ਕਰਨ ਦੇ ਨਾਲ, ਇਹਦਾ ਇਹ ਅਰਥ ਬਣ ਗਿਆ। ਗੁਰੂ ਸਾਹਿਬ ਦੀ ਬਾਣੀ ਦੇ ਵਿੱਚ ਇਸੇ ਤਰ੍ਹਾਂ ਕਿਰਿਆਵਾਚੀ ਸ਼ਬਦ ਜਿਹੜੇ ਆ ਸੰਗਤ ਜੀ, ਇਹ ਚਾਰ ਰੂਪਾਂ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦੇ ਆ। ਇਸੇ ਤਰ੍ਹਾਂ ਹੋਰ ਸ਼ਬਦ ਆਪਾਂ ਲਾ ਲਓ ਜੀ, ਸ਼ਬਦ ਲੈਂਦੇ ਪੜ੍ਹੈ, ਪੜ੍ਹੈ, ਇੱਕ ਬੰਦਾ ਪੜ੍ਹਦਾ ਹੈ, ਪੜ੍ਹੈ, ਪੜ੍ਹੈ, ਹਾਹੇ ਨੂੰ ਸਿਹਾਰੀ ਆ ਗਈ, ਨਾਸਕੀ ਉਚਾਰਨ ਆਏਗਾ ਪੜ੍ਹੈ।
ਬਹੁਤ ਜ਼ਿਆਦਾ ਲੋਕ ਪੜ੍ਹਦੇ ਆ। ਫਿਰ ਪੜੀਐ, ਪੜ੍ਹਨਾ ਚਾਹੀਦਾ ਹੈ, ਪੜ੍ਹਿਐ, ਪੜ੍ਹਨ ਦੇ ਨਾਲ। ਇਸੇ ਤਰ੍ਹਾਂ ਪਾਠ ਆ ਜਾਏਗਾ ਜੀ ਕਰੈ, ਫਿਰ ਕਰੈ, ਹਾਹੇ ਨੂੰ ਸਿਹਾਰੀ ਨਾਲ ਕਰੈ। ਫਿਰ ਪਾਠ ਆ ਗਿਆ ਜੀ ਕਰੀਐ, ਐੜੇ ਤੇ ਦੁਲਾਵਾਂ ਦਾ ਦਾ ਪਾਠ ਆ ਗਿਆ ਕਰੀਐ। ਫਿਰ ਕਰਿਐ, ਕਰਿਐ ਕਰਨ ਦੇ ਨਾਲ। ਸੋ ਗੁਰੂ ਸਾਹਿਬ ਜੀ ਦੀ ਬਾਣੀ ਦਾ ਜਦੋਂ ਅਸੀਂ ਪਾਠ ਕਰਦੇ ਹਾਂ, ਇਹਦੇ ਵਿੱਚ ਉਚਾਰਨ ਦਾ ਖਾਸਾ ਖਿਆਲ ਰੱਖੋ। ਤੁਸੀਂ ਦੇਖੋ ਵੀ ਇੱਕ ਲੱਗ ਮਾਤਰ ਦੇ ਨਾਲ ਤੇ ਇੱਕ ਅੱਖਰ ਐਕਸਟਰਾ ਲੱਗਣ ਦੇ ਨਾਲ ਸ਼ਬਦ ਦਾ ਅਰਥ ਜਿਹੜਾ ਬਿਲਕੁਲ ਚੇਂਜ ਹੋ ਰਿਹਾ ਹੈ। ਗਾਵੈ, ਗਾਵੈ, ਗਾਵੀਐ, ਗਾਵਿਐ, ਸੇਵੈ, ਸੇਵੈ, ਸੇਵੀਐ, ਸੇਵਿਐ। ਐੜਾ ਅੱਖਰ ਐਕਸਟਰਾ ਲਗਾ ਦਿੱਤਾ, ਮਤਲਬ ਚੇਂਜ ਹੋ ਗਿਆ, ਪਾਠ ਦਾ ਉਚਾਰਨ ਵੀ ਚੇਂਜ ਹੋ ਗਿਆ। ਹਾਹੇ ਨੂੰ ਸਿਹਾਰੀ ਲੱਗ ਗਈ, ਇੱਕ ਵਚਨ ਤੋਂ ਪਲੂਰਲ ਸ਼ਬਦ ਬਣ ਗਿਆ ਕਿਰਿਆਵਾਚੀ। ਸੋ ਸੰਗਤ ਜੀ, ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ 'ਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਹਨੂੰ ਵੱਧ ਤੋਂ ਵੱਧ ਅੱਗੇ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।